ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ PCS Adda247 ਦੇ YouTube channel ਦੇ ਉੱਤੇ। ਸੋ ਨਵੇਂ ਸਾਲ ਦੇ ਵਿੱਚ ਇੱਕ ਬਹੁਤ ਵਧੀਆ ਮੌਕਾ ਮਿਲਿਆ ਸਾਨੂੰ। ਤੋਹਫਾ ਉਹਨਾਂ ਲਈ ਹੋਊਗਾ ਜਿਹੜੇ ਐਗਜ਼ਾਮ ਕਲੀਅਰ ਕਰਨਗੇ, ਮੌਕਾ ਸਭ ਦੇ ਲਈ ਹੈ। ਸੋ ਇਸ ਕਰਕੇ ਮੈਂ ਤੋਹਫਾ ਸ਼ਬਦ ਨਹੀਂ ਵਰਤਿਆ। ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ। ਹਾਂਜੀ, ਸੋ ਮੈਂ ਮੌਕਾ ਸ਼ਬਦ ਹੀ ਵਰਤਿਆ, ਮੈਂ ਤੋਹਫਾ ਸ਼ਬਦ ਇਸ ਕਰਕੇ ਨਹੀਂ ਵਰਤਿਆ ਕਿ ਤੋਹਫਾ ਉਹਨਾਂ ਲਈ ਹੋਊਗਾ ਜਿਨ੍ਹਾਂ ਨੇ ਐਗਜ਼ਾਮ ਕਲੀਅਰ ਕਰ ਲਿਆ। ਤੇ ਮੈਂ ਉਮੀਦ ਕਰੂੰਗਾ ਤੁਸੀਂ ਇਹ ਸਾਰੇ ਜਿੰਨੇ ਵੀ ਸਟੂਡੈਂਟ ਮੈਨੂੰ ਸੁਣ ਰਹੇ ਹੋ, ਇਸ ਮੌਕੇ ਨੂੰ ਤੋਹਫੇ ਵਿੱਚ ਜ਼ਰੂਰ ਬਦਲ ਲਓਗੇ। ਤੇ ਲਓ ਜੀ, ਕਰਦੇ ਫਿਰ ਆਪਾਂ ਸ਼ੁਰੂਆਤ। ਤੇ ਹੈ ਕਿ ਆਪਣੇ ਕੋਲੇ Punjab PCS ਦੇ ਵਿੱਚ 300 ਪਲੱਸ ਵੈਕੈਂਸੀਜ਼ ਆਊਟ ਹੋ ਚੁੱਕੀਆਂ ਨੇ। ਰਾਤੀ ਆਪਣੇ ਕੋਲ ਇਨਫੋਰਮੇਸ਼ਨ ਆਈ, ਨੋਟੀਫਿਕੇਸ਼ਨ ਆਇਆ, ਤੇ ਹੁਣ ਮੈਂ ਤੁਹਾਡੇ ਲਈ ਪ੍ਰੋਪਰ ਉਹ ਨੋਟੀਫਿਕੇਸ਼ਨ ਦਿਖਾਊਂਗਾ ਡਿਟੇਲ ਦੇ ਵਿੱਚ, ਕਿੰਨੀਆਂ ਪੋਸਟਾਂ ਕਿਹੜੇ ਡਿਪਾਰਟਮੈਂਟ ਦੇ ਵਿੱਚ ਨੇ, ਕੌਣ-ਕੌਣ ਅਪਲਾਈ ਕਰ ਸਕਦਾ ਆ, ਗ੍ਰੈਜੂਏਸ਼ਨ ਦੇ ਵਿੱਚ ਕਿੰਨੇ ਪਰਸੈਂਟੇਜ ਚਾਹੀਦੇ ਨੇ, ਕਦੋਂ ਐਗਜ਼ਾਮ ਹੋ ਸਕਦਾ ਆ, ਸੀਸੈਟ ਕਿਹੜਾ ਹੈਗਾ, ਕੁਆਲੀਫਾਈਂਗ ਹੈ ਜਾਂ ਨਹੀਂ ਹੈਗਾ, ਕਿੰਨੇ ਪਰਸੈਂਟ ਦੇ ਉੱਤੇ ਜਿਹੜਾ ਹੈਗਾ ਸੀਸੈਟ ਕੁਆਲੀਫਾਈ ਹੋਊਗਾ ਜੇ ਹੋਊਗਾ, ਨੈਗੇਟਿਵ ਮਾਰਕਿੰਗ ਹੈ ਜਾਂ ਨਹੀਂ ਹੈ। ਸੋ ਇੱਦਾਂ ਦੇ ਬਹੁਤ ਸਾਰੇ ਸਵਾਲ ਨੇ, ਆਪਾਂ ਸਾਰੀ ਦੀ ਸਾਰੀ ਜਾਣਕਾਰੀ ਇਸ ਸੈਸ਼ਨ ਵਿੱਚ ਤੁਹਾਡੇ ਸਾਹਮਣੇ ਸਟਾਰਟ ਕਰਦੇ ਹਾਂ। ਬਾਕੀ ਜੇ ਕੋਈ ਬੱਚਾ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ, ਕਿਉਂਕਿ ਆਪਣੀ 8:30 ਇਸੇ ਚੈਨਲ ਦੇ ਉੱਤੇ ਕਰੰਟ ਅਫੇਅਰਸ ਦੀ ਕਲਾਸ ਵੀ ਹੁੰਦੀ ਹੈ। ਅੱਜ ਵੀ ਹੋਊਗੀ, ਹੋ ਸਕਦਾ 10 5-4 ਮਿੰਟ ਲੇਟ ਸਟਾਰਟ ਹੋਵੇ, ਕਿਉਂਕਿ ਆਹ ਸੈਸ਼ਨ ਵੈਸੇ ਆਪਣਾ 8 ਵਜੇ ਸੀਗਾ। ਐਂਡ ਬਾਕੀ ਆਪਣਾ ਟੈਲੀਗ੍ਰਾਮ ਦਾ ਚੈਨਲ ਹੈ, ਉਸ ਟੈਲੀਗ੍ਰਾਮ ਦੇ ਚੈਨਲ ਨੂੰ ਜ਼ਰੂਰ ਜੁਆਇਨ ਕਰਕੇ ਰੱਖੋ। ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਪੰਜਾਬ ਅੱਡਾ PCS 2025 Telegram ਦਾ ਚੈਨਲ ਹੈ। ਇਹਦੇ ਉੱਤੇ ਕਲਾਸ ਦਾ ਲਿੰਕ, ਕਰੰਟ ਅਫੇਅਰ ਦੀ ਕਲਾਸ ਦੀ PDF ਤੇ ਹੋਰ ਸਾਰੀ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਉਹ ਮਿਲ ਜਾਂਦੀ ਹੈ। ਹੁਣ ਆਪਾਂ ਆਉਣੇ ਆਪਣੇ ਮੇਨ ਮੁੱਦੇ ਦੇ ਉੱਤੇ, ਠੀਕ ਹੈ ਜੀ। ਸੋ ਆਹ ਟੈਲੀਗ੍ਰਾਮ ਦਾ ਚੈਨਲ ਜ਼ਰੂਰ ਜੁਆਇਨ ਕਰ ਲਿਓ, ਜਿਵੇਂ ਹੀ ਕਲਾਸ ਐਂਡ ਹੋਊਗੀ ਇਹਨੂੰ ਜੁਆਇਨ ਜ਼ਰੂਰ ਕਰ ਲਿਓ ਜੀ। ਚਲੋ ਹੁਣ ਆਪਾਂ ਆਉਣੇ ਆ ਆਪਣਾ ਜਿਹੜਾ ਨੋਟੀਫਿਕੇਸ਼ਨ। ਸੋ ਨੋਟੀਫਿਕੇਸ਼ਨ ਦੀ ਗੱਲ ਕਰੀਏ, ਉਹ ਗੱਲ ਹੋਈ ਪਈ ਸੀ, ਆ ਜਾਵੇ ਮਾਹੀ ਤੈਨੂੰ ਅੱਖੀਆਂ ਉਡੀਕਦੀਆਂ। ਇਸ ਨੋਟੀਫਿਕੇਸ਼ਨ ਨੂੰ ਦੇਖਣ ਦੇ ਲਈ ਵੀ ਬਹੁਤ ਲੰਬੇ ਸਮੇਂ ਤੋਂ ਅੱਖੀਆਂ ਉਡੀਕ ਰਹੀਆਂ ਸੀਗੀਆਂ। ਅਸੀਂ ਰਾਤੀ ਇੱਕ ਤਮਾਸ਼ਾ ਦੇਖਿਆ, ਬਹੁਤ ਸਾਰੇ ਕਾਹਲੇ ਸੀਗੇ ਜਿਨ੍ਹਾਂ ਨੇ ਵੈਬਸਾਈਟ ਤੇ ਆਉਣ ਤੋਂ ਪਹਿਲਾਂ ਹੀ ਨੋਟੀਫਿਕੇਸ਼ਨ ਪੁਰਾਣਾ ਹੀ ਖੋਲ੍ਹ ਕੇ ਦੱਸਤਾ ਵੀ ਨੋਟੀਫਿਕੇਸ਼ਨ ਆ ਗਿਆ। ਸੋ ਚਲੋ ਉਹ ਤੁਸੀਂ ਦੇਖਣਾ ਕਿ ਇਹਨੂੰ ਕੀ ਹੈਗਾ। ਹਾਂ, ਦੱਸਦਾ, ਸਭ ਕੁਝ ਦੱਸਦਾ। ਸੋ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਸਾਰੇ ਤੁਹਾਡੇ ਸਵਾਲ ਇੱਥੇ ਲੈ ਲਵਾਂ। ਫਿਰ ਵੀ ਕੋਈ ਸਵਾਲ ਰਹਿ ਜਾਂਦਾ ਜਿਹਦਾ ਮੈਂ ਜਵਾਬ ਨਹੀਂ ਦੇ ਪਾਉਣਾ, ਤਾਂ ਥੱਲੇ ਇੱਕ ਨੰਬਰ ਚੱਲ ਰਿਹਾ, ਇਹਦੇ ਉੱਤੇ ਕੰਟੈਕਟ ਕਰਕੇ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ ਤੇ ਐਡਮਿਸ਼ਨ ਵੀ ਲੈ ਸਕਦੇ ਹੋ, ਠੀਕ ਹੈ ਜੀ। ਚਲੋ, ਸੋ ਸਾਡੇ ਕੋਲ ਇਸ ਵਾਰ ਜਿਹੜੀਆਂ ਪੋਸਟਾਂ ਆਈਆਂ ਨੇ, ਸਭ ਤੋਂ ਪਹਿਲੀ ਗੱਲ ਤਾਂ ਖੁਸ਼ੀ ਵਾਲੀ ਗੱਲ ਇਹ ਹੈ ਕਿ ਪੋਸਟਾਂ ਦਾ ਨੰਬਰ ਬਹੁਤ ਵੱਡਾ ਆ, 322 ਪੋਸਟਾਂ ਨੇ। ਜੇ ਮੈਂ ਪਿਛਲੀ ਵਾਰ ਨਾਲ ਕੰਪੈਰੀਜ਼ਨ ਕਰਾਂ ਤਾਂ 78 ਦੇ ਅਰਾਊਂਡ ਪੋਸਟਾਂ ਸੀਗੀਆਂ। ਸੋ ਇਸ ਵਾਰ 4 ਗੁਣਾ ਦੇ ਲਗਭਗ ਜ਼ਿਆਦਾ ਪੋਸਟਾਂ ਨੇ। ਸੋ ਜਾਣੀ ਕਿ ਇਸ ਵਾਰ 4 ਗੁਣਾ ਜ਼ਿਆਦਾ ਚਾਂਸ ਆ ਸਿਲੈਕਸ਼ਨ ਦੇ। ਇਹਨਾਂ ਚੀਜ਼ਾਂ ਨੂੰ ਪੋਜ਼ਿਟਿਵਲੀ ਕਿਵੇਂ ਸੋਚਣਾ, ਠੀਕ ਹੈ।
ਪਹਿਲੀ ਗੱਲ, ਸੋ ਪੋਸਟਾਂ ਬਹੁਤ ਜ਼ਿਆਦਾ ਨੇ। ਐਂਡ ਦੂਜੇ ਨੰਬਰ ਦੇ ਉੱਤੇ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਨੇ, ਜਿਵੇਂ ਐਸਡੀਐਮ ਹੋ ਗਿਆ, ਪੰਜਾਬ ਸਿਵਲ ਸਰਵਿਸਿਜ਼ ਐਗਜ਼ੀਕਿਊਟਿਵ ਬ੍ਰਾਂਚ ਹੋ ਗਈ, ਡਿਪਟੀ ਸੁਪਰੀਟੈਂਡੈਂਟ ਆਫ ਪੁਲਿਸ ਹੋ ਗਿਆ, ਜਿਹਨੂੰ ਡੀਐਸਪੀ ਕਹਿੰਦੇ ਨੇ, ਤਹਿਸੀਲਦਾਰ ਹੋ ਗਿਆ, ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਹੋ ਗਿਆ, Food and Civil Supply Officer ਹੋ ਗਿਆ, Block Development and Panchayat Officer ਹੋ ਗਿਆ। ਸੋ ਇਦਾਂ ਅਲੱਗ-ਅਲੱਗ 10 ਵਿਭਾਗਾਂ ਵਿੱਚ ਨੌਕਰੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਡਿਪਟੀ ਸੁਪਰੀਟੈਂਡੈਂਟ ਆਫ ਜੇਲ੍ਹ ਵੀ ਹੈਗਾ, ਯਾਨੀ ਕਿ ਜੇਲ੍ਹ ਦੇ ਵਿੱਚ ਵੀ ਡੀਐਸਪੀ ਲੱਗਦਾ ਹੁੰਦਾ। ਹੁਣ ਇਹ ਤਾਂ ਪੋਸਟ ਆ ਗਈਆਂ। ਬਹੁਤ ਸਾਰੇ ਬੱਚਿਆਂ ਦਾ ਸਵਾਲ ਹੋ, ਸਰ, ਪ੍ਰੀ ਕਦੋਂ ਹੋ ਸਕਦਾ ਆ? ਇਹਨਾਂ ਨੇ ਇੱਕ ਡੇਟ ਦਿੱਤੀ ਹੈ ਕਿ ਟੈਂਟੇਟਿਵ ਡੇਟ ਹੈਗੀ ਅਪ੍ਰੈਲ ਦੇ ਮਹੀਨੇ ਵਿੱਚ ਪ੍ਰੀ ਹੋ ਜਾਊਗਾ। ਪਰ ਜੇ ਮੇਰਾ ਤਜਰਬਾ ਮੰਨੋ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀਗਾ, ਨੋਟੀਫਿਕੇਸ਼ਨ ਜਾਂ ਤਾਂ ਦਸੰਬਰ ਦੇ ਲਾਸਟ ਚ ਆਊਗਾ ਜਾਂ ਜਨਵਰੀ ਦੇ ਫਰਸਟ ਵੀਕ ਦੇ ਵਿੱਚ, ਲੇਟ ਹੋਇਆ ਵੱਧ ਤੋਂ ਵੱਧ ਮਾਰਚ ਤੱਕ ਜਾਊਗਾ। ਸੋ ਉਹੀ ਗੱਲ ਸੱਚੀ ਹੋਈ, ਫਰਵਰੀ ਦੇ, ਸੌਰੀ, ਜਨਵਰੀ ਦੇ ਪਹਿਲੇ ਹਫਤੇ ਵਿੱਚ ਨੋਟੀਫਿਕੇਸ਼ਨ ਆ ਗਿਆ। ਹੁਣ ਜੇ ਮੈਂ ਇੱਥੇ ਦੱਸਾਂ ਅਪ੍ਰੈਲ ਲਿਖਿਆ, ਬਟ ਮੇਰਾ ਤਜਰਬਾ ਇਹ ਗੱਲ ਕਹਿੰਦਾ ਆ ਵੀ ਮਈ ਜੂਨ ਤੋਂ ਪਹਿਲਾਂ ਐਗਜ਼ਾਮ ਨਹੀਂ ਹੁੰਦਾ। ਸੋ ਇਸ ਕਰਕੇ ਪੈਨਿਕ ਨਾ ਹੋਵੋ, ਓਕੇ। ਹਾਂ, ਰਵੀ ਦੱਸਦਾ, ਸਭ ਕੁਝ ਦੱਸਦਾ ਕਿਹੜਾ ਕਿਹੜਾ ਅਪਲਾਈ ਕਰ ਸਕਦਾ। ਐਂਡ ਸਾਨੂੰ ਪੋਸਟਾਂ ਪਤਾ ਲੱਗ ਗਈਆਂ, ਟੈਂਟੇਟਿਵ ਐਗਜ਼ਾਮ ਦਾ ਪਤਾ ਲੱਗ ਗਿਆ ਵੀ ਅਪ੍ਰੈਲ ਤਾਂ ਇਹਨਾਂ ਨੇ ਲਿਖਿਆ, ਹਾਲਾਂਕਿ ਮਈ ਜੂਨ ਤੋਂ ਪਹਿਲਾਂ ਪੇਪਰ ਨਹੀਂ ਹੁੰਦਾ, ਯਾਨੀ ਕਿ ਸਾਡੇ ਕੋਲੇ 5 ਤੋਂ 6 ਮਹੀਨੇ ਹੈਗੇ ਆ। ਤੇ ਜਿਹੜਾ ਬੱਚਾ ਅੱਜ ਤਿਆਰੀ ਸ਼ੁਰੂ ਕਰੂਗਾ, ਉਹ ਪ੍ਰੀ ਦੀ ਤਿਆਰੀ ਸ਼ੁਰੂ ਕਰੂਗਾ ਤੇ ਪ੍ਰੀ 5-6 ਮਹੀਨੇ ਵਿੱਚ ਕਲੀਅਰ ਹੋ ਸਕਦਾ ਆ, ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਅੱਗੇ ਚੱਲਦੇ ਹਾਂ। ਹੁਣ ਸਾਡੇ ਕੋਲੇ ਪੋਸਟਾਂ ਹੋ ਗਈਆਂ। ਇਹਦੇ ਵਿੱਚ ਇੱਕ ਦੋ ਸਵਾਲ ਹੁੰਦੇ ਨੇ ਕਿ ਸਰ, ਕੌਣ ਕੌਣ ਅਪਲਾਈ ਕਰ ਸਕਦਾ ਹਨਾ? ਤੁਹਾਡੇ ਬਹੁਤ ਸਾਰੇ ਇਦਾਂ ਦੇ ਬੱਚਿਆਂ ਦੇ ਸਵਾਲ ਹੋਣਗੇ। ਲੇਕਿਨ ਖਾਸ ਗੱਲ ਕੀ ਆ ਕਿ ਜਿਹੜੀਆਂ ਵੂਮਨਸ ਨੇ, ਦੇਖੋ, ਰਿਜ਼ਰਵੇਸ਼ਨ ਕੈਟਾਗਰੀ ਵਾਈਜ਼ ਤਾਂ ਮਿਲਦੀ ਹੈ, ਇਸ ਨੋਟੀਫਿਕੇਸ਼ਨ 'ਚ ਕਿਹਾ ਗਿਆ ਹੈ, ਪਰ ਵੂਮਨਸ, ਲੜਕੀਆਂ, ਚਾਹੇ ਉਹ ਜਨਰਲ ਕੈਟਾਗਰੀ ਦੇ ਨੇ, ਚਾਹੇ ਕਿਸੇ ਵੀ ਕੈਟਾਗਰੀ ਨੂੰ ਸੰਬੰਧ ਰੱਖਦੀਆਂ ਨੇ, ਉਹਨਾਂ ਦੇ ਲਈ 33% ਰਿਜ਼ਰਵੇਸ਼ਨ ਹੈ, ਜੋ ਕਿ ਇੱਕ ਬਹੁਤ ਵੱਡੀ ਓਪਰਚੁਨਿਟੀ ਹੈ, ਖਾਸ ਕਰਕੇ ਲੜਕੀਆਂ ਦੇ ਲਈ। ਸੋ ਮੈਂ ਤਾਂ ਚਾਹੂੰਗਾ ਜਿੰਨੀਆਂ ਵੀ ਲੜਕੀਆਂ ਇਸ ਸੈਸ਼ਨ ਨੂੰ ਦੇਖ ਰਹੀਆਂ ਨੇ, ਹੁਣੇ ਡਿਸਾਈਡ ਕਰ ਲਓ ਕਿ ਅਸੀਂ ਇਹ ਪੇਪਰ ਭਰਨਾ ਆ ਤੇ ਕਲੀਅਰ ਵੀ ਕਰਨਾ, ਠੀਕ ਹੈ ਜੀ। ਸੋ ਇਹ ਬਹੁਤ ਜ਼ਰੂਰੀ ਹੋ ਗਿਆ ਸਾਡੇ ਲਈ। ਉਸ ਤੋਂ ਬਾਅਦ ਸਾਡੇ ਕੋਲੇ ਜੋ ਹੈਗਾ ਸਾਡੇ ਕੋਲ ਆ ਗਿਆ ਜੀ ਕੈਟਾਗਰੀ ਵਾਈਜ਼ ਕਿੰਨੀਆਂ ਕਿੰਨੀਆਂ ਰਿਜ਼ਰਵ ਸੀਟਾਂ ਨੇ। ਜਨਰਲ ਕੈਟਾਗਰੀ ਦੇ ਲਈ ਹੋ ਗਿਆ, ESW ਦੇ ਲਈ ਹੋ ਗਿਆ, Warriors of Freedom Fighters Punjab, Warriors of Freedom Fighters Punjab womens ਦੇ ਲਈ ਹੋ ਗਈਆਂ। ਸੋ ਇਹਨਾਂ ਅਲੱਗ-ਅਲੱਗ ਕੈਟਾਗਰੀਜ਼ ਹੁੰਦੀਆਂ ਨੇ। ਕੈਟਾਗਰੀ ਦੇ ਉੱਤੇ ਮੈਂ ਇੱਕ ਅਲੱਗ ਵੀਡੀਓ ਬਣਾਉਂਗਾ ਕਿ ਰਿਜ਼ਰਵੇਸ਼ਨ ਕਿਹੜੀ-ਕਿਹੜੀ ਕੈਟਾਗਰੀ ਦੀ ਹੈ, ਕਿਉਂਕਿ ਬਹੁਤ ਸਾਰੇ ਬੱਚਿਆਂ ਦਾ ਹੁੰਦਾ ਸਵਾਲ ਕਿ ਸਰ, ਮੇਰੇ ਫਾਦਰ ਸਾਹਿਬ, ਜਿਵੇਂ ਮੈਨੂੰ ਰਾਤੀ ਮੈਸੇਜ ਆਇਆ ਵੀ ਉਹ ਆਰਮੀ ਵਿੱਚ ਸੀਗੇ, ਕਿ ਮੈਨੂੰ ਰਿਜ਼ਰਵੇਸ਼ਨ ਮਿਲ ਸਕਦੀ ਹੈ। ਸੋ ਸਭ ਨੂੰ ਮੈਂ ਦੱਸੂਗਾ, ਉਹਦੇ ਲਈ ਅਲੱਗ ਸੈਸ਼ਨ ਹੋਊਗਾ। ਇਸ ਕਰਕੇ ਤੁਸੀਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹ ਸਾਡੇ ਕੋਲੇ ਟੋਟਲ ਰਿਜ਼ਰਵੇਸ਼ਨ ਆ ਗਈਆਂ, ਕਿਹਦੇ ਕਿਹਦੇ ਲਈ ਕਿੰਨੀਆਂ ਕਿੰਨੀਆਂ ਪੋਸਟਾਂ ਰਿਜ਼ਰਵ ਨੇ, ਨਾਲ ਕੋਡ ਵੀ ਆ ਚੁੱਕਾ ਹੈ ਵੀ ਕਿਹੜਾ ਰਿਜ਼ਰਵੇਸ਼ਨ ਕੋਡ ਹੁੰਦਾ ਆ। ਹੁਣ ਕੁਆਲੀਫਿਕੇਸ਼ਨ ਦੀ ਗੱਲ ਜਿਹੜੀ ਮੇਨ ਹੈ, ਬਹੁਤ ਸਾਰੇ ਬੱਚਿਆਂ ਨੂੰ ਲੱਗਦਾ ਕਿ ਸਰ, ਮੈਂ ਫਾਈਨਲ ਈਅਰ ਦੇ ਵਿੱਚ ਮੈਂ ਅਪਲਾਈ ਕਰ ਸਕਦਾ। ਦੇਖੋ, ਹਾਈਪੋਥੈਟੀਕਲ ਸੋਚੋ, ਜਿਵੇਂ ਮੈਂ ਕਿਹਾ ਮਈ ਜੂਨ ਤੱਕ ਪੇਪਰ ਆਊਗਾ। ਇੱਥੇ ਸਾਫ਼-ਸਾਫ਼ ਲਿਖਿਆ ਹੋਇਆ ਵੀ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋਣੀ ਚਾਹੀਦੀ ਹੈ। ਧਿਆਨ ਨਾਲ ਸੁਣੋ, ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋਣੀ ਚਾਹੀਦੀ ਹੈ। ਕੋਈ ਮਿਨੀਮਮ ਪਰਸੈਂਟੇਜ ਨਹੀਂ ਲਿਖੇ ਇੱਥੇ ਵੀ ਸਰ, ਇੰਨੇ ਪਰਸੈਂਟੇਜ ਚਾਹੀਦੇ ਆ, ਇੱਥੇ ਨਹੀਂ ਲਿਖੇ। ਹਾਂ, ਇਹ ਜ਼ਰੂਰ ਲਿਖਿਆ ਆ ਵੀ ਜੇ ਤੁਸੀਂ ਪ੍ਰੀ ਦਾ ਪੇਪਰ ਉਦੋਂ ਤੱਕ ਦੇ ਸਕਦੇ ਹੋ ਜਦੋਂ ਤੱਕ ਤੁਹਾਡਾ ਫਾਈਨਲ ਰਿਜ਼ਲਟ ਨਹੀਂ ਆਇਆ, ਯਾਨੀ ਕਿ ਜੇ ਮਈ ਜੂਨ ਤੱਕ ਤੁਸੀਂ ਅਜੇ BA ਦੇ ਫਾਈਨਲ ਦੇ ਵਿੱਚੋਂ ਤਾਂ ਤੁਸੀਂ ਪੇਪਰ ਦੇ ਸਕਦੇ ਹੋ। ਮੇਨਸ ਦੇ ਪੇਪਰ ਤੱਕ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋਣੀ ਚਾਹੀਦੀ ਹੈ। ਮੇਨਸ ਦਾ ਪੇਪਰ ਮਤਲਬ ਪ੍ਰੀ ਤੋਂ 2 ਮਹੀਨੇ ਬਾਅਦ, ਯਾਨੀ ਕਿ ਜੇ ਮਈ ਜੂਨ ਆ ਤੇ ਉਹ ਅਗਸਤ ਸਤੰਬਰ ਦੀ ਗੱਲ ਹੈ। ਸੋ ਹਾਂ, ਜਿਹੜਾ ਬੱਚਾ ਇਸ ਵੇਲੇ ਗ੍ਰੈਜੂਏਸ਼ਨ ਦੇ ਫਾਈਨਲ ਈਅਰ ਦੇ ਵਿੱਚ ਹੈ, ਉਹ ਇਹ ਪੇਪਰ ਦੇ ਸਕਦਾ ਹੈ। ਤੁਸੀਂ ਫਾਰਮ ਜ਼ਰੂਰ ਭਰਿਓ ਜੀ। ਕਲੀਅਰ ਹੈ? ਚਲੋ ਅੱਗੇ ਚੱਲਦੇ ਆਪਾਂ। ਹਾਂ, ਉਹ ਨਹੀਂ ਹੈਗਾ ਵੀ ਸਰ ਮੈਂ ਉੱਥੋਂ ਕੀਤਾ, ਉੱਥੋਂ ਕੀਤਾ, ਕੋਈ ਚੱਕਰ ਨਹੀਂ, ਲੇਕਿਨ ਹਾਂ, 10ਵੀਂ ਵਿੱਚ ਪੰਜਾਬੀ ਹੋਣੀ ਬਹੁਤ ਜ਼ਰੂਰੀ ਹੈ, ਨੋਟ ਕਰ ਲਓ। ਜਿਹਨਾਂ ਕੋਲ ਪੰਜਾਬੀ ਨਹੀਂ ਹੈਗੀ, ਉਹ ਧਿਆਨ ਨਾਲ ਜ਼ਰੂਰ ਸੁਣ ਲਓ। ਤੇ ਉਸ ਤੋਂ ਬਾਅਦ ਆ ਗਈ ਸਾਡੇ ਕੋਲੇ ਏਜ। ਸਰ, ਏਜ ਕਿੰਨੀ ਹੈ? ਏਜ ਦੀ ਗੱਲ ਕਰ ਲਈਏ, 1 ਜਨਵਰੀ 2025 ਤੋਂ ਏਜ ਕਾਊਂਟ ਹੋਊਗੀ। ਹੁਣ ਤੁਸੀਂ ਆਪਣਾ ਆਪ ਹਿਸਾਬ ਲਾ ਲਿਓ। ਵੈਸੇ ਜੇ ਇਹੀ ਨੋਟੀਫਿਕੇਸ਼ਨ 31 ਦਸੰਬਰ ਨੂੰ ਆ ਜਾਂਦਾ ਨਾ, ਬਹੁਤ ਸਾਰੇ ਬੱਚਿਆਂ ਦਾ ਇੱਕ ਸਾਲ ਬਚ ਜਾਣਾ ਸੀਗਾ। ਸਰਕਾਰ ਆ, ਕੀ ਕਰ ਸਕਦੇ ਆ। ਸੋ ਕਹਿੰਦੇ 1 ਜਨਵਰੀ 2025 ਤੋਂ ਤੱਕ ਦੀ ਜਿਹੜੀ ਹੋਊਗੀ ਡੇਟ। ਸੋ ਜਨਰਲ ਕੈਟਾਗਰੀ ਦੇ ਬੱਚੇ ਦੇ ਲਈ 21 ਤੋਂ 37 ਸਾਲ, OBC ਤੇ SC ਦੇ ਲਈ 21 ਤੋਂ 42 ਸਾਲ ਏਜ ਚਾਹੀਦੀ ਹੈ। ਇੱਥੇ ਐਕਸੈਪਸ਼ਨ ਇੱਕ ਆ, ਜਿਹੜੇ ਪੁਲਿਸ ਵਾਲੀਆਂ ਨੇ, ਜਿਵੇਂ DSP ਦੀ ਗੱਲ ਕਰ ਲਈਏ ਤੇ ਜੇਲ੍ਹ ਵਾਲਿਆਂ ਦੀ ਗੱਲ ਕਰ ਲਈਏ, ਉਹਦੇ ਲਈ ਅਲੱਗ ਏਜ ਕ੍ਰਾਈਟੇਰੀਆ ਹੈ, ਬਾਕੀਆਂ ਦੇ ਲਈ ਸੇਮ ਹੈ ਜੀ। ਉਹ ਕੀ ਹੈ, ਮੈਂ ਦੱਸ ਦਿੰਦਾ। ਸੋ ਸਾਡੇ ਕੋਲ 21 ਤੋਂ 37 ਹੋ ਗਿਆ ਤੇ 21 ਤੋਂ 42 ਹੋ ਗਿਆ। ਜਿਹੜੇ ਸਰਕਾਰੀ ਪੋਸਟਾਂ ਉੱਤੇ ਨੇ, ਕੋਈ ਕਲਰਕ ਹੈ ਸੈਂਟਰ ਚਾਹੇ ਸਟੇਟ ਦੇ ਵਿੱਚ ਜਾਂ ਕੋਈ ਹੋਰ ਛੋਟੇ ਅਹੁਦੇ ਉੱਤੇ, ਹੁਣ ਉਹਦਾ ਮਨ ਜਾਂ ਕਾਂਸਟੇਬਲ ਆ ਜਾਂ ਉਹ ਸਬ ਇੰਸਪੈਕਟਰ, ਹੁਣ ਉਹ ਕਹਿੰਦਾ ਮੈਂ DSP ਲੱਗਣਾ, ਸੋ ਉਹਦੇ ਕੋਲੇ ਮੌਕਾ ਹੈਗਾ ਕਿ ਉਹ ਵੀ ਅਪਲਾਈ ਕਰ ਸਕਦਾ ਹੈ। ਉਹਦੇ ਲਈ ਮੈਕਸਿਮਮ ਏਜ 45 ਸਾਲ ਹੈ, ਯਾਨੀ ਕਿ ਸਰਕਾਰੀ ਨੌਕਰੀ ਵਾਲੇ ਦੇ ਲਈ 45 ਸਾਲ ਹੈ ਸਾਡੇ ਕੋਲੇ। ਐਕਸ ਸਰਵਿਸਮੈਨ ਦੇ ਲਈ ਵੀ ਹੈ, ਜਿਹੜਿਆਂ ਨੇ ਸਾਡੇ ਪੰਜਾਬ ਦਾ ਡੋਮਿਸਾਈਲ ਹੋਊਗਾ, ਉਹ ਐਕਸ ਸਰਵਿਸਮੈਨ ਦੇ ਰੂਪ ਦੇ ਵਿੱਚ ਵੀ ਅਪਲਾਈ ਕਰ ਸਕਦੇ ਨੇ। ਹੁਣ ਇੱਥੇ ਮੈਂ ਇੱਕ ਅਲੱਗ ਸੈਸ਼ਨ ਲੈ ਕੇ ਆਉਂਗਾ ਵੀ ਐਕਸ ਸਰਵਿਸਮੈਨ ਦੇ ਲਈ ਕੀ ਹੈ, ਸਭ ਦੇ ਲਈ ਅਲੱਗ-ਅਲੱਗ ਆਊਗਾ, ਠੀਕ ਹੈ ਜੀ, ਉਹ ਜ਼ਰੂਰ ਧਿਆਨ ਰੱਖਿਓ। ਇਸ ਤੋਂ ਬਾਅਦ ਜੇ ਆਪਾਂ ਡਿਸੇਬਿਲਿਟੀ ਦੀ ਗੱਲ ਕਰ ਲਈਏ ਤਾਂ ਜਿਹੜੇ ਡਿਸੇਬਲ ਬੱਚੇ ਨੇ, ਉਹਨਾਂ ਦੇ ਲਈ 47 ਸਾਲ ਮੈਕਸਿਮਮ ਏਜ ਹੈ। ਲੜਕੀਆਂ ਦੀ ਗੱਲ ਕਰ ਲਈਏ, ਖਾਸ ਕਰ ਜੇ ਕੋਈ ਮੇਰੀ ਭੈਣ ਵਿਡੋ ਹੈ ਜਾਂ ਡਾਈਵੋਰਸੀ ਹੈ, ਸੋ ਉਹਨਾਂ ਦੇ ਲਈ ਕਹਿੰਦੇ 42 ਇਅਰਸ ਦੀ ਏਜ ਹੈ ਸਾਡੇ ਕੋਲ ਇੱਥੇ। ਸੋ ਇਹ ਹੋ ਗਿਆ ਵੂਮਨਸ ਦੇ ਲਈ। ਹਾਂ, ਇੱਕ ਗੱਲ ਧਿਆਨ ਰੱਖਿਓ, ਜਿਹੜਾ ਪੁਲਿਸ ਹੈ, ਚਾਹੇ ਉਹ ਡਿਪਟੀ ਸੁਪਰੀਟੈਂਡੈਂਟ ਪੁਲਿਸ ਹੋ ਗਿਆ ਤੇ ਚਾਹੇ ਉਹ ਜੇਲ੍ਹ ਵਾਲਾ ਹੋ ਗਿਆ, ਉਹਦੇ ਲਈ ਏਜ 21 ਤੋਂ 28 ਸਾਲ ਜਨਰਲ ਦੇ ਲਈ, 21 ਤੋਂ 33 ਸਾਲ OBC ਤੇ SC ਦੇ ਲਈ ਹੈ। ਤੀਜੀ ਹੋਰ ਕੋਈ ਕੈਟਾਗਰੀ ਨਹੀਂ ਹੈ ਏਜ ਨੂੰ ਲੈ ਕੇ, ਠੀਕ ਹੈ। ਹੁਣ ਆ ਗਿਆ ਸਾਡੇ ਕੋਲੇ ਵੀ ਸਰ ਇਹਦੇ ਵਿੱਚ ਪ੍ਰੋਬੇਸ਼ਨ ਪੀਰੀਅਡ ਹੈਗਾ। ਹਾਂਜੀ, ਐਗਜ਼ਾਮ ਦੀ ਗੱਲ ਕਰ ਲਈਏ। ਸੋ ਐਗਜ਼ਾਮ ਜਿਹੜਾ ਹੋਊਗਾ, ਉਹ ਤਿੰਨ ਲੇਅਰ ਦੇ ਵਿੱਚ ਹੋਊਗਾ, ਪ੍ਰੀ, ਮੇਨਸ ਤੇ ਇੰਟਰਵਿਊ ਹੋਊਗੀ। ਪ੍ਰੀ ਦਾ ਲੈਵਲ ਦੋ ਪੇਪਰ ਹੋਣਗੇ, ਜਿਹਦੇ ਵਿੱਚ GS1 ਤੇ GS2 ਹੋਊਗਾ, ਜਿਹਦੇ ਵਿੱਚ ਜਨਰਲ ਸਟੱਡੀ ਹੁੰਦੀ ਹੈ GS1 ਦੇ ਵਿੱਚ ਤੇ CSET ਹੁੰਦਾ ਹੈ GS2 ਦੇ ਵਿੱਚ। ਸੋ CSET ਇਸ ਵਾਰ ਕੁਆਲੀਫਾਈ ਹੈ, ਯਾਨੀ ਕਿ ਪਹਿਲਾਂ ਕੀ ਹੁੰਦਾ ਸੀਗਾ, 200 200 400 ਨੰਬਰ ਵਿੱਚੋਂ ਕੱਟ ਆਫ ਜਾਂਦੀ ਸੀਗੀ। ਇਸ ਵਾਰ ਇਦਾਂ ਨਹੀਂ ਹੋਊਗਾ। ਇਸ ਵਾਰ ਸਿਰਫ ਜਨਰਲ ਸਟੱਡੀ ਦੇ ਵਿੱਚੋਂ ਹੀ ਕੱਟ ਆਫ ਜਾਊਗੀ, ਯਾਨੀ ਕਿ 200 ਨੰਬਰਾਂ ਵਿੱਚੋਂ ਹੀ ਤੁਹਾਡੀ ਕੱਟ ਆਫ ਜਾਊਗੀ। CSET ਦੇ ਵਿੱਚੋਂ ਕੱਟ ਆਫ ਨਹੀਂ ਕਾਊਂਟ ਹੋਊਗੀ। CSET just qualifying ਹੈ। ਜਿਹੜੇ ਜਿਹੜੇ ਬੱਚੇ ਦਾ 40%, ਸੌਰੀ, 40% ਨੰਬਰ ਬਣਦੇ ਹੋਏ, ਯਾਨੀ ਕਿ 200 ਦੇ ਵਿੱਚੋਂ 80 ਨੰਬਰ ਬਣਦੇ ਹੋਏ, ਜਾਂ ਉਦੋਂ ਵੱਧ ਬਣਦੇ ਹੋਏ, ਉਸੇ ਬੱਚੇ ਦਾ GS ਦਾ ਪੇਪਰ ਚੈੱਕ ਹੋਊਗਾ। ਜਿਹਦੇ ਉਦੋਂ ਘੱਟ ਨੰਬਰ ਹੋਏ, ਉਹਦਾ ਪੇਪਰ ਚੈੱਕ ਨਹੀਂ ਹੋਊਗਾ। ਮੈਰਿਟ ਦੇ ਵਿੱਚ ਇਹਦੇ ਨੰਬਰ, ਸੀਸੈਟ ਦੇ ਨੰਬਰ ਨਹੀਂ ਕਾਊਂਟ ਹੋਣਗੇ। ਬੜੇ ਹੀ ਧਿਆਨ ਨਾਲ ਸੁਣ ਲਓ, ਠੀਕ ਹੈ? ਤੇ ਇੱਕ ਹੋਰ ਪੁਆਇੰਟ, ਸਰ ਨੈਗੇਟਿਵ ਮਾਰਕਿੰਗ ਹੈ? ਨਹੀਂ ਜੀ, ਨੈਗੇਟਿਵ ਮਾਰਕਿੰਗ ਨਹੀਂ ਹੈ, ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ ਪ੍ਰੀ ਦੇ ਵਿੱਚ, ਚਾਹੇ ਉਹ GS ਦੀ ਗੱਲ ਕਰ ਲਓ ਤੇ ਚਾਹੇ ਉਹ ਸੀਸੈਟ ਦੀ ਗੱਲ ਕਰ ਲਓ। ਸਰ, ਅਪਲਾਈ ਕਦੋਂ ਕਰ ਸਕਦੇ ਹਾਂ? ਬਹੁਤ ਵਧੀਆ ਸਵਾਲ ਹੈ। ਤੁਸੀਂ ਅੱਜ ਤੋਂ ਹੀ ਅਪਲਾਈ ਕਰ ਸਕਦੇ ਹੋ। PPSC ਦੀ ਵੈਬਸਾਈਟ ਤੇ ਜਾਓ, ਅਪਲਾਈ ਕਰ ਦਿਓ। ਲਾਸਟ ਡੇਟ ਅਪਲਾਈ ਕਰਨ ਦੀ ਹੈਗੀ ਹੈ ਜੀ 31 ਜਨਵਰੀ, ਯਾਨੀ ਕਿ ਅੱਜ ਤੋਂ ਜੇ ਮੈਂ ਦੇਖਾਂ ਤਾਂ ਮੇਰੇ ਕੋਲ 27 28 ਦਿਨ ਹੈਗੇ ਆ। ਤੁਸੀਂ ਲੇਟ ਨਹੀਂ ਕਰਨਾ, ਪਹਿਲਾਂ ਹੀ ਅਪਲਾਈ ਕਰ ਦੇਣਾ। ਅਪਲਾਈ ਕਰਦੇ ਸਮੇਂ ਜੇ ਆਪ ਸਹੀ ਤਰ੍ਹਾਂ ਅਪਲਾਈ ਕਰ ਸਕਦੇ ਹੋ, ਕਰ ਦਿਓ, ਅਦਰਵਾਈਜ਼ ਕਿਸੇ ਕੈਫੇ ਵਾਲੇ ਤੋਂ ਕਰਵਾ ਲਿਓ, ਕਿਉਂਕਿ ਗਲਤੀ ਦੀ ਗੁੰਜਾਇਸ਼ ਨਹੀਂ ਹੋਣੀ ਚਾਹੀਦੀ। ਮੈਂ ਬਹੁਤ ਸਾਰੇ ਇਦਾਂ ਦੇ ਬੱਚਿਆਂ ਨੂੰ ਜਾਣਦਾ ਆ, ਪੇਪਰ ਕਲੀਅਰ ਕਰਨ ਤੋਂ ਬਾਅਦ ਕਈ ਵਾਰੀ ਨਾਮ ਦੇ ਵਿੱਚ ਇੱਕ ਅੱਧਾ ਅੱਖਰ ਉੱਪਰ ਥੱਲੇ ਹੋ ਗਿਆ ਤਾਂ ਸਾਰੀ ਮਿਹਨਤ ਮਿੱਟੀ ਹੋ ਜਾਂਦੀ ਹੈ। ਸੋ 150 ਰੁਪਏ ਦੇ ਚੱਕਰ ਦੇ ਵਿੱਚ ਟੈਨਸ਼ਨ ਨਾ ਲਿਓ, ਬੜੇ ਹੀ ਧਿਆਨ ਨਾਲ ਫਾਰਮ ਭਰਨਾ। ਜੇ ਆਪ ਵੀ ਭਰਨਾ, ਸਪੈਲਿੰਗ ਕੀ ਨੇ, ਫਾਦਰ ਸਾਹਿਬ ਦਾ ਨਾਮ ਕੀ ਹੈ, ਹਰੇਕ ਚੀਜ਼ ਬੜੀ ਬਰੀਕੀ ਨਾਲ ਦੇਖਣੀ ਹੈ। ਸੋ ਇਹ ਖਾਸ ਧਿਆਨ ਰੱਖਿਓ। ਫੀਸ ਕਿੰਨੀ ਹੈ? ਫੀਸ ਤੇ ਵੀ ਆ ਜਾਂਦੇ ਆ। ਸੋ <clears throat> ਉਦੋਂ ਬਾਅਦ ਸਾਡੇ ਕੋਲੇ ਹੋ ਗਿਆ, ਮੈਂ ਦੱਸ ਚੁੱਕਾ ਜਿਵੇਂ ਕਿ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਇਹ ਅਸੀਂ ਦੇਖ ਚੁੱਕੇ ਹਾਂ। ਹੁਣ ਉਦੋਂ ਬਾਅਦ ਸਾਡੇ ਕੋਲ ਆ ਗਿਆ ਹੈ ਕਿ ਸਰ GS mains ਦਾ ਜਿਹੜਾ ਸਬਜੈਕਟ ਉਹ ਆ ਗਏ ਨੇ। ਉਹਦੇ ਵਿੱਚ ਪੰਜਾਬੀ ਹੋ ਗਿਆ, ਪਲੱਸ 2 ਲੈਵਲ ਦੀ ਹੋ ਗਈ, ਇੰਗਲਿਸ਼ ਹੋ ਗਈ, ਇਹ ਦੋਨੋਂ ਭਾਸ਼ਾ ਦੇ ਪੇਪਰ ਨੇ। ਐਸੇ ਹੋ ਗਿਆ, 3-3 ਘੰਟੇ ਦੇ ਪੇਪਰ ਨੇ, 150 ਨੰਬਰ ਦੀ ਇੰਟਰਵਿਊ ਹੈ ਤੇ ਬਾਕੀ ਜਿਹੜਾ ਹੈਗਾ ਸੇਮ ਪੁਰਾਣਾ ਪੈਟਰਨ ਹੈ, ਕੁਝ ਵੀ ਚੇਂਜ ਨਹੀਂ ਹੋਇਆ। ਲੇਕਿਨ ਹਾਂ, ਇੱਥੇ ਬੋਰਡ ਵੱਲੋਂ ਇੱਕ ਸਪੈਸ਼ਲ ਗੱਲ ਕਹੀ ਗਈ ਕਿ ਪੰਜਾਬ GK ਉੱਤੇ ਸਪੈਸ਼ਲ ਫੋਕਸ ਰਹੂਗਾ। ਪੰਜਾਬ ਦੀ ਜੀਓਗ੍ਰਾਫੀ, ਪੰਜਾਬ ਦੀ ਹਿਸਟਰੀ, ਪੰਜਾਬ ਦੀ ਇਕਨੋਮੀ, ਪੰਜਾਬ ਦਾ ਐਨਵਾਇਰਮੈਂਟ ਹੋ ਗਿਆ, ਸੋ ਉਹਦੇ ਉੱਤੇ ਖਾਸ ਫੋਕਸ ਰਹੂਗਾ, ਚਾਹੇ ਉਹ ਪ੍ਰੀ ਦੀ ਗੱਲ ਹੈ ਤੇ ਚਾਹੇ ਉਹ ਮੇਨਸ ਦੀ ਗੱਲ ਹੈ। ਹੁਣ ਜਦੋਂ ਸਾਰਾ ਕੁਝ ਮੈਂ ਦੇਖ ਲਿਆ, ਸਰ ਮੈਂ ਫਾਰਮ ਵੀ ਭਰਨਾ, ਮੈਨੂੰ ਤੁਸੀਂ ਇਹ ਵੀ ਦੱਸ ਦਿੱਤਾ ਕਿ ਮੈਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਤੇ ਪ੍ਰੋਪਰਲੀ ਦੱਸਿਆ ਹੋਇਆ ਵੀ ਕੀ ਕੀ ਤੁਸੀਂ ਕਿਵੇਂ ਕਿਵੇਂ ਚੀਜ਼ਾਂ ਨੂੰ ਐਡ ਔਨ ਕਰਨਾ ਹੈ। ਇਹ ਕੁਝ ਪਰਸੈਂਟੇਜ ਨੇ, ਬਹੁਤ ਸਾਰੇ ਬੱਚਿਆਂ ਨੂੰ ਕਨਫਿਊਜ਼ ਕਰਦੇ ਨੇ ਵੀ ਸਰ ਕਿਤੇ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਜੇ ਮੇਰੇ 40% ਤੋਂ ਘੱਟ ਨੰਬਰ ਆ ਤਾਂ ਮੈਂ ਅਪਲਾਈ ਨਹੀਂ ਕਰ ਸਕਦਾ। ਦੇਖੋ, ਨਹੀਂ, ਮੈਂ ਪਹਿਲਾਂ ਦੱਸਿਆ ਗ੍ਰੈਜੂਏਸ਼ਨ ਦੀ ਪਰਸੈਂਟੇਜ ਮੈਟਰ ਨਹੀਂ ਕਰਦੀ। ਹਾਂ, ਇਹ ਉਹ ਆ ਜਿਹਦੇ ਰਾਹੀਂ ਸਾਨੂੰ ਪਤਾ ਲੱਗਦਾ ਆ ਵੀ ਕਿੰਨੇ ਪਰਸੈਂਟ ਵਾਲੇ ਘੱਟੋ ਘੱਟ ਰੱਖਣੇ ਆ। ਇਹ ਨਹੀਂ ਨਾ ਹੈਗਾ ਵੀ ਚਲੋ ਕੈਂਡੀਡੇਟ ਨਹੀਂ ਪੂਰੇ ਹੋਏ, 10% ਵਾਲੇ ਰੱਖ ਲਓ। ਸੋ ਇੱਕ ਮਿਨੀਮਮ ਸਲੋਟ ਦਿੱਤਾ ਗਿਆ ਹੈ ਆਫਟਰ ਐਗਜ਼ਾਮ, ਜਦੋਂ ਸਾਰਾ ਕੁਝ ਕਲੀਅਰ ਹੋ ਗਿਆ। ਉਸ ਤੋਂ ਬਾਅਦ ਵੀ ਕਈ ਵਾਰ ਹੁੰਦਾ ਨਾ ਵੀ ਆਫਟਰ ਐਗਜ਼ਾਮ ਦੇ ਵਿੱਚੋਂ ਕਿੰਨੇ ਪਰਸੈਂਟ ਵਾਲਾ ਚਾਹੀਦਾ, ਕਿਉਂਕਿ UPSC ਤੇ PCS ਦੀ ਗੱਲ ਕਰ ਲਈਏ, ਟੌਪਰ 50, 55, 60% ਤੇ ਬਣ ਜਾਂਦਾ ਬੰਦਾ। ਸੋ ਇਸ ਕਰਕੇ ਇੱਕ ਮਿਨੀਮਮ ਦੱਸਿਆ ਗਿਆ। ਇਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਦੇਖਾਂਗੇ, ਕਿਉਂਕਿ ਹਾਲਾਂਕਿ ਸਾਡੇ ਲਈ ਹਜੇ ਜ਼ਰੂਰੀ ਨਹੀਂ ਹੈਗਾ। ਪੇਪਰ ਜਦੋਂ ਕਲੀਅਰ ਹੋਊਗਾ, ਫਿਰ ਆਪਾਂ ਇਹਦੇ ਉੱਤੇ ਧਿਆਨ ਦੇਵਾਂਗੇ। ਹੁਣ ਜੇ ਆ ਜਾਂਦੀ ਹੈ ਕਦੋਂ ਅਪਲਾਈ ਕਰ ਸਕਦੇ ਆ, ਮੈਂ ਦੱਸਿਆ ਆ 31 ਜਨਵਰੀ ਰਾਤ 12 ਵਜੇ ਤੱਕ ਆਖਰੀ ਤਰੀਕ ਹੈ ਤੇ 3 ਜਨਵਰੀ ਜਾਣੀ ਕਿ ਰਾਤੀ 12 ਵਜੇ ਤੋਂ ਸਟਾਰਟ ਹੋ ਚੁੱਕੇ ਨੇ ਫਾਰਮ ਫਿਲਿੰਗ। ਤੁਸੀਂ ਹੁਣ ਤੋਂ ਵੀ ਫਾਰਮ ਫਿਲ ਕਰ ਸਕਦੇ ਹੋ। ਸਰ, ਉਸ ਤੋਂ ਬਾਅਦ ਫੀਸ ਆ ਗਈ ਹੈ ਜੀ ਮੇਰੇ ਕੋਲੇ, ਫੀਸ ਕਿੰਨੀ ਹੈ ਮੈਨੂੰ ਇਹ ਜ਼ਰੂਰ ਦੱਸ ਦਿਓ। ਫੀਸ ਦੇ ਉੱਤੇ ਆਪਾਂ ਆ ਜਾਂਦੇ ਆ। ਸੋ ਅਪਲਾਈ ਕਰਨ ਦੇ ਲਈ ਕੀ ਕੀ ਚਾਹੀਦਾ ਆ?
ਜਿਹੜਾ ਹੈਗਾ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਆ, ਮੈਂ ਇੱਕ ਅਲੱਗ ਸੈਸ਼ਨ ਲੈ ਕੇ ਆਉਂਗਾ, ਕਿਉਂਕਿ ਨਾ ਆਪਣਾ ਫਿਰ ਸੈਸ਼ਨ ਬਹੁਤ ਵੱਡਾ ਹੋ ਜਾਊਗਾ। ਇਦਾਂ ਦੇ ਬਹੁਤ ਸਾਰੇ ਸਵਾਲ ਨੇ, ਮੈਂ ਅਲੱਗ-ਅਲੱਗ ਹੀ ਲੈ ਕੇ ਆਉਂਗਾ। ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਨੇ, ਕਿਵੇਂ ਅਪਲਾਈ ਕਰ ਸਕਦੇ ਹੋ, ਉਹ ਸਾਰੇ ਸੈਸ਼ਨ ਆਉਣਗੇ। ਬਸ ਇੱਕ ਵਾਰ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਠੀਕ ਹੈ ਜੀ, ਕਿਉਂਕਿ ਆਪਣੀ ਕਲਾਸ ਵੀ ਹੈ 8:30 ਕਰੰਟ ਅਫੇਅਰਸ ਦੀ, ਤੁਸੀਂ ਉਹ ਵੀ ਜ਼ਰੂਰ ਜੁਆਇਨ ਕਰਨੀ ਹੈ। ਉਸ ਤੋਂ ਬਾਅਦ ਸਾਡੇ ਕੋਲ ਹੈਗਾ ਕਿ ਸਰ ਫੀਸ ਦੀ ਗੱਲ ਕਰ ਲਈਏ। ਇਸ ਵਾਰ PPSC ਨੇ ਬਹੁਤ ਵਧੀਆ ਕੰਮ ਕੀਤਾ ਕਿ ਜਿਹੜੀ ਫੀਸ ਆ ਉਹ ਬਹੁਤ ਘਟਾ ਦਿੱਤੀ ਗਈ ਆ। ਜੇ ਪਿਛਲੀ ਵਾਰ ਦੇਖੀਏ, ਜਨਰਲ ਕੈਟਾਗਰੀ ਦੇ ਬੱਚਿਆਂ ਦੀ ਫੀਸ ਸੀਗੀ 3000, ਇਸ ਵਾਰ 1500 ਕਰ ਦਿੱਤੀ ਗਈ ਹੈ। Schedule caste, schedule tribe of all states and backward classes of Punjab only. ਸੋ ਜੇ ਗੱਲ ਕਰ ਲਈਏ, ਜਿਹੜੇ ਸ਼ਡਿਊਲ ਕਾਸਟ ਤੇ ਸ਼ਡਿਊਲ ਟ੍ਰਾਈਬ ਨੇ, ਚਾਹੇ ਕਿਸੇ ਵੀ ਸਟੇਟ ਤੋਂ ਨੇ, ਉਹਨਾਂ ਦੀ ਫੀਸ ਹੋਊਗੀ 750। ਬਟ ਜੇ OBC ਦੀ ਗੱਲ ਕਰ ਲਈਏ, ਪੰਜਾਬ ਵਾਲੇ ਸਿਰਫ OBC, ਉਹਨਾਂ ਦੀ ਹੋਊਗੀ 750 ਤੇ ਜਿਹੜੇ OBC Punjab ਤੋਂ ਬਾਹਰ ਦੇ ਹੋਣਗੇ, ਉਹਨਾਂ ਨੂੰ ਐਜ਼ ਅ ਜਨਰਲ he treat ਕੀਤਾ ਜਾਊਗਾ, ਯਾਨੀ ਕਿ ਉਹਨਾਂ ਦੀ ਫੀਸ 1500 ਹੀ ਹੋਊਗੀ। ਇਸ ਪੁਆਇੰਟ ਨੂੰ ਧਿਆਨ ਨਾਲ ਸੁਣ ਲਿਓ। ਇਹ ਤੋਂ ਬਿਨਾ ਐਕਸ ਸਰਵਿਸਮੈਨ ਹੋ ਗਿਆ, ਇਕਨੋਮਿਕਲੀ ਵੀਕਰ ਸੈਕਸ਼ਨ ਹੋ ਗਿਆ, ਫਿਜ਼ੀਕਲੀ ਜੋ ਡਿਸੇਬਲ ਪਰਸਨ ਨੇ ਉਹ ਹੋ ਗਏ, ਜਾਂ ਫਿਰ ਜਿਹੜੇ ਸਾਡੇ ਕੋਲੇ ਡਿਸੈਂਟਸ ਨੇ ਐਕਸ ਸਰਵਿਸਮੈਨ ਦੇ, ਉਹੀ ਵਾਲੀ ਗੱਲ ਵੀ ਜਿਹੜੇ ਜਿਨ੍ਹਾਂ ਦੇ ਫਾਦਰ ਸਾਹਿਬ ਐਕਸ ਸਰਵਿਸਮੈਨ ਸੀਗੇ, ਉਹਨਾਂ ਦੇ ਲਈ ਫੀਸ ਹੈਗੀ ਹੈ 500 ਰੁਪਈਆ, ਠੀਕ ਹੈ। ਸੋ 500, 750 ਤੇ 1500 ਰੁਪਈਆ, ਫੀਸ ਬਹੁਤ ਘੱਟ ਕਰ ਦਿੱਤੀ ਗਈ ਹੈ। ਅਪਲਾਈ ਆਨਲਾਈਨ ਹੀ ਹੋਊਗਾ, ਆਫਲਾਈਨ ਦਾ ਇੱਥੇ ਕੋਈ ਪ੍ਰੋਵੀਜ਼ਨ ਨਹੀਂ ਹੈਗਾ ਅਪਲਾਈ ਕਰਨ ਦਾ, ਠੀਕ ਹੈ। ਪੇਪਰ ਤੁਸੀਂ ਪੰਜਾਬੀ ਵਿੱਚ ਵੀ ਦੇ ਸਕਦੇ ਹੋ ਤੇ ਅੰਗਰੇਜ਼ੀ ਵਿੱਚ ਵੀ ਦੇ ਸਕਦੇ ਹੋ। ਇਹ ਡਿਪੈਂਡ ਕਰਦਾ ਹੈ ਤੁਹਾਡੀ ਕਪੈਸਿਟੀ ਦੇ ਉੱਤੇ, ਤੁਹਾਡੀ ਕਪੈਸਿਟੀ ਕਿੱਦਾਂ ਦੀ ਹੈ। ਸੋ ਮੈਂ ਕੋਸ਼ਿਸ਼ ਕੀਤੀ ਆ ਕਿ ਮੈਂ ਸਾਰੀ ਦੀਆਂ ਸਾਰੀਆਂ ਇੰਪੋਰਟੈਂਟ ਚੀਜ਼ਾਂ ਤੁਹਾਡੇ ਸਾਹਮਣੇ ਪੇਸ਼ ਕਰ ਸਕਾਂ, ਤਾਂ ਕਿ ਤੁਸੀਂ ਜਿਹੜਾ ਹੈਗਾ ਆ ਧਿਆਨ ਨਾਲ ਦੇ ਸਕੋ। ਹਾਂ, DSP ਦੀ ਪੋਸਟ ਦੇ ਲਈ ਸਪੈਸ਼ਲੀ ਦੇਖੋ, ਤੁਸੀਂ SDM, ਤਹਿਸੀਲਦਾਰ ਜਾਂ ਹੋਰ ਐਡਮਿਨਿਸਟ੍ਰੇਸ਼ਨ ਪੋਸਟਾਂ ਦੇ ਲਈ ਜਾਣਾ ਆ, ਫਿਰ ਤੁਹਾਡੀ ਏਜ ਮੈਟਰ ਕਰਦੀ ਹੈ, ਹਾਈਟ ਮੈਟਰ ਨਹੀਂ ਕਰਦੀ। ਬਟ ਜੇ ਤੁਹਾਡਾ ਸੁਪਨਾ DSP ਦਾ ਹੈ, ਉੱਥੇ ਫਿਰ ਫਰਕ ਪੈਂਦਾ ਆ। ਸੋ DSP ਦੀ ਗੱਲ ਕਰ ਲਈਏ ਤਾਂ ਉੱਥੇ ਜੇ ਤੁਸੀਂ ਮੁੰਡੇ ਹੋ ਤਾਂ ਤੁਹਾਡੀ ਹਾਈਟ 5 ਫੁੱਟ 7 ਇੰਚ ਚਾਹੀਦੀ ਹੈ ਘੱਟੋ ਘੱਟ। ਜੇ ਤੁਸੀਂ ਲੜਕੀਆਂ ਹੋ ਤਾਂ ਤੁਹਾਡੀ ਹਾਈਟ 5 ਫੁੱਟ 3 ਇੰਚ ਚਾਹੀਦੀ ਹੈ। ਇਹ ਹੋ ਗਿਆ ਹਾਈਟ ਸਿਰਫ DSP ਦੇ ਲਈ। ਧਿਆਨ ਨਾਲ ਸੁਣ ਲਓ, SDM, ਤਹਿਸੀਲਦਾਰ ਤੇ ਬਾਕੀ ਪੋਸਟਾਂ ਦੇ ਲਈ ਹਾਈਟ ਮੈਟਰ ਨਹੀਂ ਕਰਦੀ, ਸਿਰਫ DSP ਦੇ ਲਈ ਕਰਦੀ ਹੈ ਜੀ। ਤੇ DSP ਦੇ ਲਈ ਏਜ ਥੋੜੀ ਜਿਹੀ ਅਲੱਗ ਹੈ। ਸਿਲੇਬਸ ਦੀ ਗੱਲ ਕਰ ਲਈਏ, ਸਿਲੇਬਸ ਦੇ ਵਿੱਚ ਦਿੱਤਾ ਗਿਆ ਹੈ। ਇਸ notification ਨੂੰ ਮੈਂ ਤੁਹਾਨੂੰ ਸ਼ੇਅਰ ਵੀ ਕਰ ਦੂੰਗਾ, ਪੂਰੀ ਡਿਟੇਲ ਦੇ ਵਿੱਚ ਇਹਨਾਂ ਨੇ ਦੱਸਿਆ ਗਿਆ ਹੈ ਸਾਰੇ ਦਾ ਸਾਰਾ ਕੀ ਹੈਗਾ ਸਾਡੇ ਕੋਲ ਸਿਲੇਬਸ। ਸੋ ਸਿਲੇਬਸ ਦੇ ਉੱਤੇ ਵੀ ਮੈਂ ਅਲੱਗ ਇੱਕ ਸੈਸ਼ਨ ਜ਼ਰੂਰ ਲੈ ਕੇ ਆਉਂਗਾ ਕਿ ਇਸ ਵਾਰ ਸਿਲੇਬਸ ਦੇ ਵਿੱਚ ਕੀ ਕੀ ਚੇਂਜਸ ਨੇ। ਲੇਕਿਨ ਹਾਂ, ਇੱਕ ਗੱਲ ਮੈਂ ਦੱਸ ਦਿੱਤੀ ਹੈ, ਪੰਜਾਬ GK ਦਾ ਪੋਰਸ਼ਨ ਜ਼ਿਆਦਾ ਆਊਗਾ। ਸੋ ਪੰਜਾਬ GK ਤੁਹਾਨੂੰ ਇਸ ਚੈਨਲ ਤੇ ਪੜ੍ਹਾਈ ਜਾਊਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਰੰਟ ਅਫੇਅਰਸ ਦੀ ਕਲਾਸ ਇਸ ਚੈਨਲ ਤੇ ਹੁੰਦੀ ਹੈ, ਹੁਣੇ ਹੋਣ ਜਾ ਰਹੀ ਹੈ 2-4 ਮਿੰਟ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜ਼ਰੂਰ ਕਲਾਸਾਂ ਲਾਇਆ ਕਰੋ, ਠੀਕ ਹੈ ਜੀ। ਹੁਣ ਇਹਦੀ ਤਿਆਰੀ ਦੇ ਲਈ ਆਪਾਂ ਕੀ ਕੀਤਾ? ਬੱਚੇ ਕਹਿੰਦੇ ਸਰ ਟਾਈਮ ਬਹੁਤ ਘੱਟ ਆ। ਸਾਨੂੰ ਵੀ ਪਤਾ ਟਾਈਮ ਹੁਣ ਘੱਟ ਆ, ਹਾਲਾਂਕਿ 5-6 ਮਹੀਨੇ ਮੈਂ ਕਾਊਂਟ ਕਰਕੇ ਚੱਲਦਾ। ਉਹਦੇ ਵਿੱਚ ਪ੍ਰੀ ਦੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਹੋ ਸਕਦੀ ਹੈ। ਸੋ ਪਹਿਲਾਂ ਸਾਡੇ ਫਾਊਂਡੇਸ਼ਨ ਬੈਚ ਸੀਗੇ, ਹੁਣ ਜਿਹੜੇ ਸਾਡੇ ਬੈਚ ਆਇਆ ਆ, ਅਸੀਂ ਰਾਤੀ ਬੈਚ ਲਾਂਚ ਕੀਤਾ ਜਿਹਦੇ ਵਿੱਚ ਸਿਰਫ ਪ੍ਰੀਲਿਮ ਦੀ ਤਿਆਰੀ ਕਰਾਵਾਂਗੇ, ਯਾਨੀ ਕਿ ਪ੍ਰੀਲਿਮ ਓਰੀਐਂਟਡ ਤਿਆਰੀ ਹੋਊਗੀ।
ਉਸ ਬੈਚ ਦੀ ਗੱਲ ਕਰ ਲਈ, ਤੁਹਾਡੇ ਸਾਹਮਣੇ ਮੈਂ ਉਹ ਬੈਚ ਪੇਸ਼ ਕਰਨ ਜਾ ਰਿਹਾ। ਜਿਹੜੇ ਜਿਹੜੇ ਬੱਚਿਆਂ ਨੇ ਤਿਆਰੀ ਕਰਨੀ ਆ, ਉਹ ਇਸ ਬੈਚ ਦੇ ਵਿੱਚ ਐਡਮਿਸ਼ਨ ਲੈ ਸਕਦੇ ਨੇ। ਜਿਹੜੇ ਆਪਣੇ ਫਾਊਂਡੇਸ਼ਨ ਬੈਚ ਨੇ, ਉਹ ਤਾਂ ਅਲੱਗ ਹੈਗੇ ਹੀ ਆ, ਉਹਦੇ ਵਿੱਚ ਪ੍ਰੀ, ਮੇਨਸ, ਇੰਟਰਵਿਊ ਸਭ ਦੀ ਤਿਆਰੀ ਹੁੰਦੀ ਹੈ। ਇਹਦੇ ਵਿੱਚ ਸਿਰਫ ਸਾਡੇ ਕੋਲੇ ਪ੍ਰੀ ਦੀ ਤਿਆਰੀ ਹੋਊਗੀ। ਹੁਣ ਇਹਦੇ ਵਿੱਚ ਖਾਸ ਕੀ ਹੈ? ਪਹਿਲੀ ਗੱਲ ਤਾਂ ਇਹਦਾ ਪ੍ਰਾਈਸ ਬਹੁਤ ਨੋਮੀਨਲ ਰੱਖਿਆ ਗਿਆ ਹੈ, ਜੋ ਕਿ ਸਿਰਫ 10,000 ਰੁਪਇਆ ਪ੍ਰਾਈਸ ਹੈ। ਜਿਨ੍ਹਾਂ ਨੇ ਪ੍ਰੀ ਦੀ ਤਿਆਰੀ ਕਰਨੀ ਆ, ਉਹ ਬੈਚ ਦੇ ਵਿੱਚ ਅੱਜ ਹੀ ਐਡਮਿਸ਼ਨ ਲੈਣਗੇ। ਇਸ ਬੈਚ ਦੇ ਵਿੱਚ ਤੁਹਾਨੂੰ ਥਿਊਰੀ ਪੜ੍ਹਾਈ ਜਾਊਗੀ, ਇਸ ਬੈਚ ਦੇ ਵਿੱਚ MCQs ਦੀ ਪ੍ਰੈਕਟਿਸ ਕਰਾਈ ਜਾਊਗੀ, ਇਸ ਬੈਚ ਦੇ ਵਿੱਚ ਤੁਹਾਨੂੰ ਟੈਸਟ ਸੀਰੀਜ਼ ਪ੍ਰੋਵਾਈਡ ਕਰਵਾਈ ਜਾਊਗੀ ਜਿਹੜੀ ਸਾਡੀ ਹੈ ਜੀ। ਹਾਲਾਂਕਿ ਇਕੱਲੀ ਟੈਸਟ ਸੀਰੀਜ਼ ਦਾ ਪ੍ਰਾਈਸ ਹੀ 4000 ਆ, ਲੇਕਿਨ ਉਹ ਵੀ ਇਹਦੇ ਵਿੱਚ ਇਨਕਲੂਡ ਹੋਊਗੀ, ਠੀਕ ਹੈ। ਸੋ 10,000 ਦੇ ਵਿੱਚ ਤੁਸੀਂ ਕ੍ਰੈਸ਼ ਕੋਰਸ ਜੁਆਇਨ ਕਰ ਸਕਦੇ ਹੋ। 10 ਜਨਵਰੀ ਤੋਂ ਕਲਾਸਾਂ ਨੇ, ਲੇਟ ਬਿਲਕੁਲ ਵੀ ਨਹੀਂ ਕਰਨਾ। ਪਹਿਲਾਂ ਅਸੀਂ ਵੇਟ ਕਰਦੇ ਸੀਗੇ, ਸਰ ਨੋਟੀਫਿਕੇਸ਼ਨ ਕਦੋਂ ਆਊਗਾ, ਨੋਟੀਫਿਕੇਸ਼ਨ ਕਦੋਂ ਆਊਗਾ? ਹੁਣ ਨੋਟੀਫਿਕੇਸ਼ਨ ਆ ਗਿਆ ਆ ਤੇ ਪੰਜਾਬ ਦੇ ਵਿੱਚ ਸਭ ਤੋਂ ਸਸਤੀ ਤੇ ਕੁਆਲਿਟੀ ਵਾਲੀ ਐਜੂਕੇਸ਼ਨ ਜਿਹੜੀ ਸਿਲੈਕਸ਼ਨ ਤੱਕ ਤੁਹਾਨੂੰ ਲੈ ਕੇ ਜਾਊਗੀ, ਉਹ ਪੰਜਾਬ PCS ਅੱਡਾ ਦੀ ਟੀਮ ਤੁਹਾਨੂੰ ਪ੍ਰੋਵਾਈਡ ਕਰੂਗੀ। ਚੈਨਲ ਚੈੱਕ ਕਰ ਲਓ, ਪਿਛਲੇ ਲਗਭਗ 1.5 ਸਾਲ ਤੋਂ ਬੱਚੇ ਮੇਰੇ ਨਾਲ ਜੁੜੇ ਹੋਏ ਨੇ ਜਿਨ੍ਹਾਂ ਦਾ ਸੁਪਨਾ PCS ਹੈ, ਕਿਉਂਕਿ ਉਹਨਾਂ ਤੋਂ ਵੱਡਾ ਮੇਰਾ ਸੁਪਨਾ PCS ਨੂੰ ਲੈ ਕੇ ਹੈ। ਸੋ ਸਾਡੇ ਕੋਲ ਕ੍ਰੈਸ਼ ਕੋਰਸ ਹੈ, ਆ ਨੰਬਰ ਦਿੱਤਾ ਗਿਆ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਲੇਟ ਨਾ ਕਰਿਓ, ਲਿਮਟਿਡ ਸੀਟਾਂ ਨੇ, ਅੱਜ ਹੀ ਕਾਲ ਕਰੋ ਤੇ ਆਪਣੀ ਐਡਮਿਸ਼ਨ ਨੂੰ ਅੱਜ ਹੀ ਕਨਫਰਮ ਕਰੋ। ਬਹੁਤ ਨੋਮੀਨਲ ਜਿਹਾ ਪ੍ਰਾਈਸ ਹੈ। ਜਿਹੜੇ ਜਿਹੜੇ ਬੱਚੇ ਪ੍ਰੀ ਕਲੀਅਰ ਕਰਨਗੇ, ਉਹਨਾਂ ਦੀ ਮੇਨਸ ਦੇ ਲਈ ਆਪਾਂ ਬਾਅਦ ਦੇ ਵਿੱਚ ਇੱਕ ਨਵਾਂ ਬੈਚ ਲੈ ਕੇ ਆਵਾਂਗੇ, ਉਹ ਵੀ ਬਹੁਤ ਨੋਮੀਨਲ ਜਿਹਾ ਹੋਊਗਾ। ਇਹ ਵੀ ਸਾਡੀ ਕੋਸ਼ਿਸ਼ ਰਹੂਗੀ, ਜਿਹੜਾ ਜਿਹੜਾ ਬੱਚਾ ਪ੍ਰੀ ਕਲੀਅਰ ਕਰੂਗਾ, ਉਹਨੂੰ ਮੇਨਸ ਦਾ ਬੈਚ ਆਪਾਂ ਫ੍ਰੀ ਆਫ ਕਾਸਟ we provide ਕਰਾਂਗੇ। ਮੈਂ ਹੁਣੇ ਕਹਿ ਦਿੱਤਾ ਆ, ਸੋ ਕਹਿ ਤਾ ਤਾਂ ਕਹਿ ਤਾ, ਹਾਲਾਂਕਿ ਮੇਰੀ ਮੈਨੇਜਮੈਂਟ ਨਾਲ ਕੋਈ ਗੱਲ ਨਹੀਂ ਹੋਈ, ਤੁਹਾਡੇ ਸਾਹਮਣੇ ਤੁਹਾਡੇ ਵੱਡੇ ਭਰਾ ਨੇ ਸਟੈਂਡ ਲੈ ਲਿਆ। ਸੋ ਪ੍ਰਾਈਜ਼ਿੰਗ ਦੀ ਗੱਲ ਕਰ ਲਈ ਤੁਸੀਂ, ਨੰਬਰ ਦਾ ਪਤਾ ਲੱਗ ਗਿਆ। ਇਹਦੇ ਨਾਲ ਹੋਰ ਸਾਡੇ ਕੋਲੇ ਕੁਝ ਖਾਸ ਨੇ, ਜਿਵੇਂ ਕਰੰਟ ਅਫੇਅਰ ਦੇ ਬੈਚ ਦੀ ਗੱਲ ਕਰ ਲਈਏ। ਜਿਹੜੇ ਬੱਚੇ ਕਹਿੰਦੇ ਸਾਡੀ ਸਰ ਬਾਕੀ ਤਿਆਰੀ ਬਹੁਤ ਵਧੀਆ, ਸਾਡਾ ਕਰੰਟ ਅਫੇਅਰ ਵੀਕ ਅਸੀਂ ਪਹਿਲਾਂ ਪੇਪਰ ਦਿੱਤਾ ਸੀਗਾ, ਸੋ ਤੁਹਾਡੇ ਲਈ ਬਾਈ ਕਰੰਟ ਅਫੇਅਰ ਦਾ ਅਲੱਗ ਤੋਂ ਬੈਚ ਆ, ਇਹਦੇ ਵਿੱਚ ਰਿਕਾਰਡਡ ਕਲਾਸਾਂ ਵੀ ਨੇ ਤੇ ਲਾਈਵ ਵੀ ਹੋਣਗੀਆਂ। ਇਹਦੇ ਲਈ ਵੀ ਸੇਮ ਨੰਬਰ, ਇਸ ਨੰਬਰ ਦੇ ਉੱਤੇ ਕਾਲ ਕਰੋ, ਤੁਸੀਂ ਰਿਕਾਰਡਡ ਕਲਾਸਾਂ ਤੇ ਪਲੱਸ ਲਾਈਵ ਕਲਾਸਾਂ ਲਓ। ਐਂਡ ਖਾਸ ਗੱਲ ਕੀ ਹੈ ਇਸ ਕਰੰਟ ਅਫੇਅਰ ਦੇ ਬੈਚ ਦੀ, ਨਾਲ ਮੰਥਲੀ ਮੈਗਜ਼ੀਨ ਵੀ ਤੁਹਾਨੂੰ ਪ੍ਰੋਵਾਈਡ ਕੀਤੀ ਜਾਊਗੀ ਇਸੇ ਪ੍ਰਾਈਸ ਦੇ ਵਿੱਚ। ਸੋ ਪ੍ਰਾਈਸ ਹੋ ਗਿਆ ਕਰੰਟ ਅਫੇਅਰ ਦਾ, ਨੰਬਰ ਸੇਮ ਆ, ਤੁਸੀਂ ਜਸਟ ਕਾਲ ਕਰਨੀ ਹੈ ਤੇ ਦੱਸਣਾ ਆ, ਸਵੇਰੇ ਫਤਿਹ ਸਰ ਦੀ ਕਲਾਸ 'ਚ ਦੇਖਿਆ ਸੀਗਾ ਮੈਂ ਜੀ, ਕਰੰਟ ਅਫੇਅਰ ਦੇ ਬੈਚ ਐਡਮਿਸ਼ਨ ਲੈਣੀ ਜਾਂ ਕ੍ਰੈਸ਼ ਕੋਰਸ। ਕ੍ਰੈਸ਼ ਕੋਰਸ ਦੇ ਵਿੱਚ ਸਾਰੇ ਬੈਚ ਨੇ, ਠੀਕ ਹੈ ਜੀ। ਕ੍ਰੈਸ਼ ਕੋਰਸ ਦੇ ਵਿੱਚ ਸੀਸੈਟ ਦਾ ਬੈਚ ਰਿਕਾਰਡਡ ਮਿਲੂਗਾ, ਧਿਆਨ ਨਾਲ ਸੁਣ ਲਓ, ਬਾਕੀ GS ਦੀਆਂ ਕਲਾਸਿਸ ਲਾਈਵ ਮਿਲਣਗੀਆਂ। I hope clear ਹੋ ਗਿਆ ਹੋਊਗਾ। ਇਹਦੇ ਨਾਲ ਨਾਲ ਹੀ ਜਿਹੜੇ ਬੱਚਿਆਂ ਨੇ ਸਿਰਫ ਸੀਸੈਟ ਦੀ ਹੀ ਤਿਆਰੀ ਕਰਨੀ ਹੈ, ਉਹਨਾਂ ਦੇ ਲਈ ਆਪਣੇ ਕੋਲ ਬੈਚ ਹੈਗਾ ਜੋ ਕਿ ਰਿਕਾਰਡਡ, ਜਿਹੜੀਆਂ ਪੁਰਾਣੀਆਂ ਕਲਾਸਿਸ ਉਹ ਰਿਕਾਰਡਡ ਨੇ ਤੇ ਜਿਹੜੀਆਂ ਬਾਕੀ ਕਲਾਸਿਸ ਨੇ ਆਉਣ ਵਾਲੀਆਂ ਉਹ ਲਾਈਵ ਹੋਣਗੀਆਂ। ਸੋ ਜਿਹੜੇ ਬੱਚੇ ਨੇ ਸਿਰਫ ਸੀਸੈਟ ਦੇ ਵਿੱਚ ਐਡਮਿਸ਼ਨ ਲੈਣੀ ਹੈ, ਨੰਬਰ ਸੇਮ ਦਿੱਤਾ ਗਿਆ ਹੈ, ਤੁਸੀਂ ਇੱਥੇ ਕੰਟੈਕਟ ਕਰ ਸਕਦੇ ਹੋ। ਵੈਸੇ ਦੇਖਿਆ ਜਾਵੇ ਤਾਂ 5000 ਇਹ ਹੋ ਗਿਆ, 2 3 ਇਹ ਹੋ ਗਿਆ ਤੇ ਟੈਸਟ ਸੀਰੀਜ਼ ਆ ਅੱਡ ਅੱਡ। ਸਾਡੇ ਕੋਲੇ ਸਭ ਤੋਂ ਵਧੀਆ ਕ੍ਰੈਸ਼ ਕੋਰਸ ਆ, ਜਿਹਦੇ ਵਿੱਚ ਟੈਸਟ ਸੀਰੀਜ਼ ਵੀ ਮਿਲਦੀ ਆ, ਜਿਹਦੇ ਵਿੱਚ ਸਾਨੂੰ ਸੀਸੈਟ ਵੀ ਮਿਲੂਗਾ, ਜਿਹਦੇ ਵਿੱਚ ਕਰੰਟ ਅਫੇਅਰਸ ਵੀ ਮਿਲੂਗਾ, ਜਿਹਦੇ ਵਿੱਚ ਸਾਰੀ GS ਵੀ ਕਰਾਈ ਜਾਊਗੀ ਸਿਰਫ 10,000 ਦੇ ਵਿੱਚ।
ਸਾਡੇ ਵੱਲੋਂ ਸਰਕਾਰ ਨੇ ਆਪਣਾ ਕੰਮ ਕਰਤਾ, notification ਜਾਰੀ ਕਰਤਾ, ਅਸੀਂ ਆਪਣਾ ਕੰਮ ਕਰਤਾ ਤੁਹਾਡੇ ਲਈ। ਹੁਣ ਵਾਰੀ ਤੁਹਾਡੀ ਹੈ, ਤੁਸੀਂ ਕੰਮ ਆਪਣਾ ਕਰਦੇ ਜਾਂ ਨਹੀਂ ਕਰਦੇ। ਤੁਹਾਡੇ ਮਾਪਿਆਂ ਨੂੰ ਤੁਹਾਡੇ ਤੋਂ ਬਹੁਤ ਆਸ ਹੈ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੁਹਾਡੇ ਤੋਂ ਆਸ ਹੈ। ਉਸ ਆਸ ਨੂੰ ਕਿਵੇਂ ਪੂਰਾ ਕਰਨਾ ਤੁਹਾਡੇ ਹੱਥ ਹੈ। ਸ਼ਾਇਦ ਇਹ ਸਮਾਂ ਬਾਕੀਆਂ ਕੋਲ ਨਹੀਂ ਸੀਗਾ ਆਨਲਾਈਨ ਸਟੱਡੀ ਦਾ। ਅੱਜ ਤੁਸੀਂ ਘਰੇ ਬੈਠੇ ਹਰੇਕ ਪੇਪਰ ਦੀ ਤਿਆਰੀ ਕਰ ਸਕਦੇ ਹੋ ਬਹੁਤ ਨੋਮੀਨਲ ਜਿਹੇ ਪ੍ਰਾਈਸ ਦੇ ਵਿੱਚ। ਸੋ ਹੁਣੇ ਡਿਸਾਈਡ ਕਰੋ, ਆਹ ਨੰਬਰ ਤੁਹਾਡੇ ਸਾਹਮਣੇ ਆ, ਕਾਲ ਕਰੋ, ਐਡਮਿਸ਼ਨ ਲਓ, ਆਪਣੀ ਤਿਆਰੀ ਸਟਾਰਟ ਕਰ ਦਿਓ। ਕੋਈ ਸਵਾਲ ਹੋਇਆ, ਨੰਬਰ ਤੇ ਕਾਲ ਕਰ ਲਿਓ, ਕਮੈਂਟ ਬਾਕਸ ਪੁੱਛ ਲਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ। ਜਿਨ੍ਹਾਂ ਨੇ ਪਹਿਲਾਂ ਐਡਮਿਸ਼ਨ ਲਈ ਹੈ, ਉਹਨਾਂ ਨੇ ਦੁਬਾਰਾ ਨਹੀਂ ਲੈਣੀ, ਉਹਨਾਂ ਨੂੰ ਸਾਰਾ ਕੁਝ ਪੜ੍ਹਾਇਆ ਜਾਊਗਾ, don't worry. ਜਿਨ੍ਹਾਂ ਨੇ ਪਹਿਲਾਂ ਫਾਊਂਡੇਸ਼ਨ ਬੈਚ ਦੇ ਵਿੱਚ ਐਡਮਿਸ਼ਨ ਲਈ ਹੈ, ਉਹਨਾਂ ਨੇ ਦੁਬਾਰਾ ਐਡਮਿਸ਼ਨ ਨਹੀਂ ਲੈਣੀ ਜੀ। ਪੰਜਾਬੀ ਐਂਡ ਅੰਗਰੇਜ਼ੀ ਮੀਡੀਅਮ ਹੋਊਗਾ ਬੱਚੇ, ਪੰਜਾਬੀ ਵੀ ਹੋਊਗਾ ਤੇ ਅੰਗਰੇਜ਼ੀ ਹੋਊਗਾ, ਦੋਨੋਂ ਮੀਡੀਅਮ ਹੋਣਗੇ, ਪੰਜਾਬੀ ਪਲੱਸ ਅੰਗਰੇਜ਼ੀ ਮੀਡੀਅਮ। ਬੁੱਕਸ ਵਗੈਰਾ ਦੱਸ ਦਾਂਗੇ, ਅਪਰੋਚ ਦੱਸ ਦਾਂਗੇ, ਸਭ ਕੁਝ ਦੱਸਾਂਗੇ ਹੌਲੀ ਹੌਲੀ। ਹੁਣ ਆਪਣੀ ਕਰੰਟ ਅਫੇਅਰ ਦੀ ਕਲਾਸ ਆਪਾਂ ਉੱਥੇ ਪਹੁੰਚਦੇ ਹਾਂ। ਤੇ ਮੈਂ ਬਾਰ-ਬਾਰ ਕਹਿ ਰਿਹਾ, ਜਿਨ੍ਹਾਂ ਨੇ ਆਲਰੇਡੀ ਫਾਊਂਡੇਸ਼ਨ ਬੈਚ ਲਿਆ ਆ, ਉਹਨਾਂ ਨੇ ਦੁਬਾਰਾ ਪੈਸੇ ਨਹੀਂ ਲਾਉਣੇ, ਉਹਨਾਂ ਨੂੰ ਆਲਰੇਡੀ ਸਭ ਕੁਝ ਵਿੱਚ ਮਿਲ ਰਿਹਾ ਹੈ। ਠੀਕ ਹੈ ਜੀ। ਹਾਂਜੀ, ਜਿਹਨਾਂ ਦੀ 21 ਹੈ, ਉਹ ਕਰਨਾ ਚਾਹੀਦਾ ਜੀ ਫਾਰਮ ਫਿਲ। ਬਾਕੀ ਕੋਈ ਸਵਾਲ ਹੋਇਆ, ਕਮੈਂਟ ਬਾਕਸ ਪੁੱਛ ਲਿਓ, ਅਦਰਵਾਈਜ਼ ਨੰਬਰ ਤੇ ਕਾਲ ਕਰ ਲਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।